ਲੰਘੇ ਕੁਝ ਦਿਨਾਂ ਤੋਂ ਸੁਖਬੀਰ ਸਿੰਘ ਬਾਦਲ ਵਿਰੋਧੀ ਧਿਰਾਂ ਵਾਸਤੇ, ਖਾਸ ਤੌਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਵਾਸਤੇ ਬੇਹੱਦ ਨਰਮ ਸੁਰ ਅਖਤਿਆਰ ਕਰ ਰਹੇ ਨੇ, ਬੇਹੱਦ ਮਿੱਠੇ ਬੋਲ ਅਖਤਿਆਰ ਕਰ ਰਹੇ ਨੇ। ਲਗਾਤਾਰ ਘਰ ਵਾਪਸੀ ਦੇ ਵਾਸਤੇ ਅਪੀਲਾਂ ਕਰ ਰਹੇ ਨੇ, ਲਗਾਤਾਰ ਆਫਰਸ ਦੇ ਰਹੇ ਨੇ, ਲਗਾਤਾਰ ਇਹ ਗੱਲਾਂ ਕਰ ਰਹੇ ਹੈ ਕਿ akali dal ਨੂੰ ਸੁਰਜੀਤ ਹੋ ਜਾਣਾ ਚਾਹੀਦਾ ਹੈ, akali dal ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਹੈ। ਔਰ ਬਾਗੀ ਜਿਹੜੇ ਕਹਿੰਦੇ ਰੁੱਸ ਕੇ ਗਏ ਨੇ, ਹੁਣ ਬਾਗੀ ਵੀ ਨਹੀਂ ਅੱਖਰ ਵਰਤਦੇ, ਹੁਣ ਉਹ ਕਹਿੰਦੇ ਕਿ ਰੁੱਸ ਕੇ ਜਿਹੜੇ ਗਏ ਨੇ ਉਹਨਾਂ ਨੂੰ ਆ ਜਾਣਾ ਚਾਹੀਦਾ ਹੈ। ਕਈ ਥਾਵਾਂ ਦੇ ਤਾਂ ਉਹਨਾਂ ਨੇ ਹੱਥ ਵੀ ਜੋੜ ਲਏ ਕਿ ਮੈਂ ਮਾਫੀ ਮੰਗਦਾ ਤੇ ਵਾਪਸ ਆ ਜਾਣਾ ਚਾਹੀਦਾ ਹੈ। ਪਰ ਸਵਾਲ ਇਹ ਹੈ ਕਿ ਆਖਿਰ ਸੁਖਬੀਰ ਸਿੰਘ ਬਾਦਲ ਅਚਾਨਕ ਐਨੇ ਠਰਮੇ ਵਾਲੇ, ਐਨੇ ਨਰਮ ਦਿਲ ਜਾਂ ਐਨੇ ਮਿੱਠ ਮਿੱਠ ਬੋਲੜੇ ਕਿਵੇਂ ਹੋ ਗਏ? ਹਾਲਾਂਕਿ ਸੁਖਬੀਰ ਸਿੰਘ ਬਾਦਲ ਇਹੀ ਲੀਡਰਾਂ ਨੂੰ ਬਾਗੀ ਕਹਿ ਕੇ ਸੰਬੋਧਨ ਕਰ ਰਹੇ ਸੀ, ਇਹੀ ਬਾਗੀ ਧੜਾ ਬਣਿਆ ਹੋਇਆ ਸੀ ਜਿਹੜਾ ਹੁਣ ਨਾਰਾਜ਼ ਹੋਏ ਲੀਡਰ ਕਹੇ ਜਾ ਰਹੇ ਹੈ। ਪਰ ਸਵਾਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅਚਾਨਕ ਹੋ ਕੀ ਗਿਆ? ਇੱਕ ਪਾਸੇ ਆਉਣ ਵਾਲਾ ਕੱਲ ਯਾਨੀ ਕਿ 11 ਤਰੀਕ ਉਹ ਮਹੱਤਵਪੂਰਨ ਤਰੀਕ ਹੈ ਜਦੋਂ ਬਾਗੀ ਧੜਾ, ਸੋ ਕਾਲਡ ਬਾਗੀ ਧੜਾ ਜਾਂ ਪੰਜ ਮੈਂਬਰੀ ਕਮੇਟੀ ਆਪਣਾ ਪ੍ਰਧਾਨ ਚੁਣਨ ਜਾ ਰਹੀ ਹੈ। ਡੈਲੀਗੇਟਸ ਦੀ ਚੋਣ ਤੋਂ ਬਾਅਦ ਇੱਕ ਸਟਰਕਚਰ ਨੂੰ ਉਸ ਦਾ ਪ੍ਰਧਾਨ ਮਿਲਣ ਜਾ ਰਿਹਾ ਹੈ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਸ਼ਾਇਦ ਤਰਨਤਾਰਨ ਜ਼ਿਮਨੀ ਚੋਣਾਂ ਵਾਸਤੇ ਵੀ ਸਟ੍ਰੈਸਫੁਲ ਹੈਗੇ ਨੇ। ਔਰ ਜੇ ਆਪਾਂ ਇੱਕ ਵੱਡੀ ਪਿਕਚਰ ਦੇ ਉੱਤੇ ਧਿਆਨ ਦਈਏ, ਇੱਕ ਬਿਗ ਪਿਕਚਰ ਦੇ ਉੱਤੇ ਧਿਆਨ ਦਈਏ, ਤਾਂ 2027 ਵੀ ਨਜ਼ਦੀਕ ਹੈ ਔਰ 2027 ਵਾਸਤੇ ਜੇ akali dal ਹੁਣ ਮਿਹਨਤ ਨਹੀਂ ਕਰੂਗਾ ਤੇ 2027 ਤੱਕ ਆਉਂਦੇ ਆਉਂਦੇ akali dal ਦਾ ਹਾਲ ਹੋਰ ਮਾੜਾ ਹੋ ਸਕਦਾ ਹੈ। ਇਹ ਵੀ ਸੁਖਬੀਰ ਬਾਦਲ ਨੂੰ ਕਿਤੇ ਨਾ ਕਿਤੇ ਦਿਖ ਰਿਹਾ ਹੋਵੇਗਾ। ਪਰ ਸਵਾਲ ਇਹ ਹੈ ਕਿ ਕੀ ਇਹ ਸਾਰੀ ਜਦੋਜਹਿਦ ਸੁਖਬੀਰ ਸਿੰਘ ਬਾਦਲ ਦੀ ਕੀ ਮਦਦਗਾਰ ਸਾਬਿਤ ਹੋਵੇਗੀ? ਕੀ ਸੁਖਬੀਰ ਸਿੰਘ ਬਾਦਲ ਨੇ ਹੁਣ ਤੱਕ ਜਿੰਨੇ ਲੀਡਰ ਗਵਾ ਲਏ ਨੇ ਆਪਣੇ ਜਾਂ ਜਿੰਨੇ ਕਰੀਬੀ ਰਿਸ਼ਤੇਦਾਰ ਗਵਾ ਲਏ ਨੇ, ਕੀ ਉਹ ਵੀ ਸੁਖਬੀਰ ਸਿੰਘ ਬਾਦਲ ਉਸ ਨੁਕਸਾਨ ਦੀ ਭਰਪਾਈ ਕਰ ਸਕਣਗੇ? ਸਵਾਲ ਇਹ ਵੀ ਹੈ। ਇੱਥੇ ਜੇ ਰਿਸ਼ਤੇਦਾਰਾਂ ਦੀ ਗੱਲ ਕਰੀਏ, ਸਿਰਫ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਨਹੀਂ ਆ ਸਕਦਾ। ਉਹ ਕਿਵੇਂ ਆਉਂਦਾ ਉਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਉਹਦੀਆਂ ਵੀ ਬਹੁਤ ਸਾਰੀਆਂ ਕਿਆਸਰਾਈਆਂ ਹੈਗੀਆਂ ਨੇ। ਪਰ ਉਹਦੇ ਨਾਲ ਨਾਲ ਆਦੇਸ਼ ਪ੍ਰਤਾਪ ਕੈਰੋਂ ਵੀ ਇੱਕ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਸੁਖਬੀਰ ਸਿੰਘ ਬਾਦਲ ਨੇ ਦਿਖਾ ਦਿੱਤਾ। ਸੁਖਬੀਰ ਸਿੰਘ ਬਾਦਲ ਦਾ ਇਹ ਵੱਡਾ ਫੈਸਲਾ ਉਸ ਵੇਲੇ ਆਇਆ ਸੀ ਜਦੋਂ ਲੋਕ ਸਭਾ ਚੋਣਾਂ ਸੀਗੀਆਂ ਔਰ ਖਾਸ ਤੌਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ ਇਸ ਗੱਲ ਦੀ ਪੂਰੀ ਸ਼ਲਾਘਾ ਕੀਤੀ ਸੀ। ਸੁਖਬੀਰ ਸਿੰਘ ਬਾਦਲ ਨੂੰ ਪੂਰਾ ਹੌਸਲਾ ਦਿੱਤਾ ਸੀ, ਉਹਨਾਂ ਨੂੰ ਥਾਪੜਾ ਦਿੱਤਾ ਸੀ ਇਸ ਕਾਰਵਾਈ ਤੋਂ ਬਾਅਦ। ਆਦੇਸ਼ ਪ੍ਰਤਾਪ ਕੈਰੋਂ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ, ਉਹਨਾਂ ਦੇ ਜੀਜਾ ਲੱਗਦੇ ਨੇ, ਉਹਨਾਂ ਦੇ ਸਿਸਟਰ ਦੇ ਹਸਬੈਂਡ, ਭੈਣ ਦੇ ਘਰ ਵਾਲੇ ਯਾਨੀ ਕਿ ਜੀਜਾ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਇੱਕ ਵੱਡਾ ਚਿਹਰਾ ਆਦੇਸ਼ ਪ੍ਰਤਾਪ ਕੈਰੋਂ ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਵੀ ਇੱਕ ਵੱਡਾ ਚਿਹਰਾ, ਯਾਨੀ ਕਿ ਹਰਸਿਮਰਤ ਕੌਰ ਬਾਦਲ ਦੇ ਭਰਾ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਰਿਸ਼ਤੇਦਾਰ ਬਿਕਰਮ ਸਿੰਘ ਮਜੀਠੀਆ। ਉਹਨਾਂ ਬਾਰੇ ਇਹ ਚਰਚਾ ਹੈ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਤਣਾਅ ਦੇ ਵਿੱਚ ਫਸੇ, ਉਹ ਭਾਵੇਂ ਉਹਨਾਂ ਦੀ ਸਿਕਿਉਰਿਟੀ ਵਾਪਸ ਲੈਣ ਦੀ ਗੱਲ ਹੋਵੇ, ਉਹ ਭਾਵੇਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦਾ ਮਸਲਾ ਹੋਵੇ, ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਖੁੱਲ੍ਹ ਕੇ ਉਹਨਾਂ ਦੇ ਨਾਲ ਜੁੜਦਾ ਨਜ਼ਰ ਨਹੀਂ ਸੀ ਆਇਆ। ਮਸਲਨ ਸੁਖਬੀਰ ਸਿੰਘ ਬਾਦਲ ਜ਼ਰੂਰ ਉਸ ਧਰਨੇ ਦੇ ਵਿੱਚ ਪਹਿਲੇ ਦਿਨ ਪਹੁੰਚੇ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਵੇਖਣ ਨੂੰ ਮਿਲਿਆ। ਚੰਡੀਗੜ੍ਹ ਜਾ ਕੇ ਸੁਖਬੀਰ ਸਿੰਘ ਬਾਦਲ ਅੰਬ ਸਾਹਿਬ ਗੁਰਦੁਆਰਾ ਮੱਥਾ ਟੇਕਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਕ ਲਿਆ ਜਾਂਦਾ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਜ਼ਰ ਹੀ ਨਹੀਂ ਆਏ ਔਰ ਨਾ ਹੀ ਅਕਾਲੀ ਦਲ ਦੀ ਬਾਕੀ ਲੀਡਰਸ਼ਿਪ ਨਜ਼ਰ ਆਈ। ਸੁਖਬੀਰ ਸਿੰਘ ਬਾਦਲ ਦਾ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਉਸ ਤਰ੍ਹਾਂ ਨਾ ਨਿੱਤਰਨਾ ਜਿਵੇਂ ਪਹਿਲਾਂ ਨਿੱਤਰਿਆ ਕਰਦੇ ਸਨ, ਜਾਂ ਬਾਦਲ ਪਰਿਵਾਰ ਦਾ, ਹਰਸਿਮਰਤ ਕੌਰ ਬਾਦਲ ਦਾ ਉਸ ਤਰ੍ਹਾਂ ਨਾ ਨਿੱਤਰਨਾ ਜਿਵੇਂ ਪਹਿਲਾਂ ਨਿੱਤਰਿਆ ਕਰਦੇ ਸਨ, ਜਾਂ ਜਦੋਂ 2022 ਦੇ ਵਿੱਚ, 2021-22 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਹੁੰਦੇ ਨੇ, ਜਿਵੇਂ ਉਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਵਿਚਰੇ ਸਨ, ਉਵੇਂ ਉਹਨਾਂ ਦਾ ਨਾਂ ਵਿਚਰਨਾ ਇਹ ਆਪਣੇ ਆਪ 'ਚ ਬਹੁਤ ਸਾਰੇ ਸਵਾਲ ਖੜ੍ਹੇ ਕਰ ਰਿਹਾ ਸੀ ਔਰ ਕਿਤੇ ਨਾ ਕਿਤੇ ਇਹਨਾਂ ਸਵਾਲਾਂ ਦੀ ਜਿਹੜੀ ਘੁੰਡੀ ਹੈ ਉਹ ਜਾ ਕੇ ਅੜਦੀ ਸੀ ਉਸ ਸਮੇਂ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਮੁਕਤ ਕੀਤੇ ਗਏ ਔਰ ਉਸ ਵੇਲੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਬਿਆਨ ਆਇਆ ਸੀ, ਜਿਵੇਂ ਉਹਨਾਂ ਨੇ ਵਿਰੋਧ ਜਤਾਇਆ ਸੀ, ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਕੁਝ ਦੇਰ ਵਾਸਤੇ ਹੀ ਸਹੀ ਪਰ ਇੱਕ ਪੋਸਟ ਪਾਈ ਗਈ ਜਾਂ ਉਹਨਾਂ ਦੇ ਨਾਂ ਤੇ ਇੱਕ ਪੋਸਟ ਪਾਈ ਗਈ ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਘੋਂਪਿਆ। ਖੈਰ, ਇਹ ਸਾਰਾ ਕੁਝ ਉੱਥੇ ਜਾ ਕੇ ਮਿਲਦਾ ਨਜ਼ਰ ਆਇਆ, ਪਰ ਇਸ ਦੇ ਬਾਵਜੂਦ ਹੁਣ ਸੁਖਬੀਰ ਸਿੰਘ ਬਾਦਲ ਕੁਝ ਨਰਮ ਦਿਲ ਅਖਤਿਆਰ ਕਰ ਰਹੇ ਹੈ। ਲੰਘੇ ਦਿਨੀ ਦੁਬਾਰਾ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕੀਤਾ ਉਹਨਾਂ ਨੇ। ਲੰਘੇ ਦਿਨੀ ਦੁਬਾਰਾ ਬਿਕਰਮ ਸਿੰਘ ਮਜੀਠੀਆ ਦੇ ਸੰਬੰਧੀ ਵੱਡਾ ਐਲਾਨ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਝੂਠੇ ਪਰਚੇ ਪਾਏ ਜਾ ਰਹੇ ਹੈ ਔਰ ਵੱਡਾ ਸੰਘਰਸ਼ ਉਲੀਕਣ ਦੇ ਵੱਲ ਵੀ ਇਸ਼ਾਰਾ ਕੀਤਾ। ਲੰਘੇ ਦਿਨੀ ਰੱਖੜੀ ਮੌਕੇ ਹਰਸਿਮਰਤ ਕੌਰ ਬਾਦਲ ਵੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜੇਲ੍ਹ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕਾਫੀ ਮਹੀਨਿਆਂ ਤੋਂ ਉਹ ਕੋਸ਼ਿਸ਼ ਕਰ ਰਹੇ ਆ ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਹੋ ਸਕਦਾ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਭੈਣ ਭਰਾ ਦਾ ਰਿਸ਼ਤਾ ਬੇਹੱਦ ਪਵਿੱਤਰ ਹੈ ਔਰ ਉਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਜਾਣੀ ਚਾਹੀਦੀ, ਪਰ ਸਵਾਲ ਇੱਥੇ ਇਹ ਖੜਦਾ ਹੈ ਕਿ ਕੀ ਹੁਣ ਬਾਦਲ ਪਰਿਵਾਰ ਕੋਸ਼ਿਸ਼ਾਂ ਕਰ ਰਿਹਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਣ ਵਰਤਨ ਦੀ? ਇੱਕ ਪਾਸੇ ਪਹਿਲਾਂ ਅਕਾਲੀ ਦਲ ਦਾ ਇੱਕ ਵਫਦ ਖਾਸ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦਾ, ਜਿੱਥੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਔਰ ਉਹ ਵਾਪਸ ਆ ਜਾਂਦੇ ਨੇ। ਉਦੋਂ ਵੀ ਇਹ ਕਿਆਸ ਚੱਲੇ ਸੀ ਕਿ ਸ਼ਾਇਦ ਹੁਣ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਬੈਕਅਪ ਦੀ ਲੋੜ ਹੈ, ਸ਼ਾਇਦ ਸੁਖਬੀਰ ਸਿੰਘ ਬਾਦਲ ਮੈਨ ਪਾਵਰ ਚਾਹੁੰਦੇ ਨੇ, ਸ਼ਾਇਦ ਸੁਖਬੀਰ ਸਿੰਘ ਬਾਦਲ ਰਸੂਖ ਚਾਹੁੰਦੇ ਨੇ ਔਰ ਹਰ ਕੋਈ ਜਾਣਦਾ ਕਿ ਮਾਝੇ ਹਲਕੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਰਸੂਖ ਕਿੰਨਾ ਆ ਔਰ ਬਿਕਰਮ ਸਿੰਘ ਮਜੀਠੀਆ ਕਿਸ ਲੈਵਲ ਦੇ ਲੀਡਰ ਮਾਝੇ ਹਲਕੇ ਦੇ ਵਿੱਚ ਹੈਗੇ, ਮਾਝੇ ਦੇ ਹਲਕਿਆਂ ਦੇ ਵਿੱਚ ਹੈਗੇ ਨੇ ਔਰ ਉਸੇ ਵਾਸਤੇ ਚਰਚਾ ਚੱਲੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਬਿਕਰਮ ਸਿੰਘ ਮਜੀਠੀਆ ਦਾ ਸਾਥ ਚਾਹੀਦਾ ਹੋ ਸਕਦਾ ਹੈ ਔਰ ਇਹ ਵਫਦ ਵੀ ਸ਼ਾਇਦ ਇਸੇ ਕਾਰਨ ਵਸ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਗਿਆ ਹੋ ਸਕਦਾ ਹੈ। ਪਰ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਵੀ ਰੱਖੜੀ ਮੌਕੇ ਰੱਖੜੀ ਬੰਨਣ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ ਨੂੰ ਔਰ ਦਾਅਵਾ ਕਰਦੇ ਨੇ ਕਿ ਕਈ ਮਹੀਨਿਆਂ ਤੋਂ ਉਹ ਕੋਸ਼ਿਸ਼ ਕਰ ਰਹੇ ਹੈ ਪਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੀ ਜਿਹੜੀ ਹੈ ਉਹ ਕੋਸ਼ਿਸ਼ ਜ਼ਾਇਆ ਜਾ ਰਹੀ ਹੈ, ਕਿੰਨੇ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਪਰ ਨਾਲ ਸਵਾਲ ਇਹ ਵੀ ਕਿਤੇ ਨਾ ਕਿਤੇ ਉੱਠਦੇ ਆ, ਇੱਥੇ ਇਹ ਜਾਣ ਲੈਣਾ ਚਾਹੀਦਾ ਕਿ ਭੈਣ ਭਰਾ ਦਾ ਰਿਸ਼ਤਾ ਕਦੀ ਵੀ ਸਵਾਲ ਚੁੱਕਣ ਲਾਇਕ ਨਹੀਂ ਹੁੰਦਾ, ਭੈਣ ਭਰਾ ਦਾ ਰਿਸ਼ਤਾ ਬੇਹੱਦ ਪਵਿੱਤਰ ਹੁੰਦਾ। ਪਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਉਸ ਵੇਲੇ ਯਾਨੀ ਕਿ 2021-22 ਦੇ ਵਿੱਚ ਜਦੋਂ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਹੁੰਦੇ ਨੇ, ਉਦੋਂ ਬੇਹੱਦ ਇਮੋਸ਼ਨਲ ਹੋ ਕੇ ਆਪਣੇ ਭਰਾ ਵਾਸਤੇ ਸੜਕਾਂ ਦੇ ਉੱਤੇ ਉਹਨਾਂ ਦੇ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੇ ਨਾਲ ਧਰਨੇ ਲਾ ਰਹੇ ਹੁੰਦੇ ਨੇ, ਮੋਰਚੇ ਲਾ ਰਹੇ ਹੁੰਦੇ ਨੇ, ਉਹ ਪੱਤਰਕਾਰਾਂ ਨੂੰ ਸੰਬੋਧਨ ਹੋ ਰਹੇ ਹੁੰਦੇ ਨੇ ਔਰ ਮੌਕੇ ਦੀ ਸਰਕਾਰ ਦੇ ਖਿਲਾਫ ਟਿੱਪਣੀਆਂ ਕਰ ਰਹੇ ਹੁੰਦੇ ਨੇ। ਪਰ ਐਤਕੀ ਹਰਸਿਮਰਤ ਕੌਰ ਬਾਦਲ ਔਨ ਫੀਲਡ ਨਜ਼ਰ ਨਹੀਂ ਆਏ। ਗਨੀਵ ਕੌਰ ਮਜੀਠੀਆ ਜ਼ਰੂਰ ਨਜ਼ਰ ਆਏ, ਉਹ ਉਹਨਾਂ ਦੇ ਪਤਨੀ ਨੇ, ਜ਼ਾਹਿਰ ਤਾਂ ਉਹਨਾਂ ਨੇ ਉੱਥੇ ਨਜ਼ਰ ਆਉਣਾ ਸੀ, ਪਰ ਨਾ ਤਾਂ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਉਸ ਪੱਧਰ ਤੇ, ਤੇ ਨਾ ਹੀ ਹਰਸਿਮਰਤ ਕੌਰ ਬਾਦਲ ਨਜ਼ਰ ਆਏ ਉਸ ਪੱਧਰ ਤੇ, ਜਿਸ ਵਾਸਤੇ ਚਰਚਾਵਾਂ ਜ਼ਰੂਰ ਚੱਲੀਆਂ ਕਿ ਕੀ ਪਰਿਵਾਰ ਦੇ ਅੰਦਰ ਆਪਸੀ ਕੋਈ ਮਸਲਾ ਹੋਰ ਗੁੰਝਲਦਾਰ ਬਣਦਾ ਜਾ ਰਿਹਾ। ਪਰ ਆਖਿਰ ਨੂੰ ਆ ਕੇ ਹੁਣ ਐ ਪ੍ਰਤੀਤ ਹੋ ਰਿਹਾ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਔਰ ਆਉਂਦੀਆਂ 2027 ਦੀਆਂ ਚੋਣਾਂ ਹੀ ਸ਼ਾਇਦ ਕਾਰਨ ਨੇ ਕਿ ਆਖਿਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜ਼ਿਆਦਾ ਨਰਮ ਹੋਇਆ ਨਜ਼ਰ ਆ ਰਿਹਾ, ਜ਼ਿਆਦਾ ਮਿੱਠਾ ਜਾਂ ਮਿੱਠ ਬੋਲੜਾ ਹੋਇਆ ਨਜ਼ਰ ਆ ਰਿਹਾ। ਖੈਰ, ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਵੱਲੋਂ, ਭਰਤੀ ਕਮੇਟੀ ਵੱਲੋਂ ਪ੍ਰਧਾਨ ਚੁਣਿਆ ਜਾਣਾ ਔਰ 15 ਲੱਖ ਦੀ ਆਰਗੈਨਿਕ ਭਰਤੀ ਦਾ ਦਾਅਵਾ ਕੀਤਾ ਗਿਆ। ਇਸ ਮੌਕੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ, ਖਾਸ ਤੌਰ ਦੇ ਉੱਤੇ ਜਿਸ ਪੋਲੀਟੀਕਲ ਪਾਰਟੀ ਦੇ ਨਾਲ ਸਿੱਧਾ ਵਿਰੋਧ ਹੋਵੇ ਨਵੀਂ ਬਣਨ ਜਾ ਰਹੀ ਪਾਰਟੀ ਦਾ, ਔਰ ਉਹ ਵੀ ਉਸ ਪਾਰਟੀ ਦਾ ਜਿਹਦੇ 15 ਲੱਖ ਆਰਗੈਨਿਕ ਭਰਤੀ ਹੋਣ ਦਾ ਦਾਅਵਾ ਆ, ਉਸ ਸਥਿਤੀ ਦੇ ਵਿੱਚ ਆਪਣੀ ਐਗਜ਼ਿਸਟੈਂਸ ਦਾ ਡਰ ਕਿਤੇ ਨਾ ਕਿਤੇ ਉਸ ਪਾਰਟੀ ਨੂੰ ਹੋ ਸਕਦਾ ਆ, ਜਾਂ ਬਹੁਤ ਸਿੱਧਾ ਜਾਂ ਸਟ੍ਰੇਟ ਫਾਰਵਰਡ ਹੋ ਕੇ ਕਹੀਏ, ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੇ akali dal, ਆਪਣੇ ਧੜੇ ਦੀ ਐਗਜ਼ਿਸਟੈਂਸ ਦਾ ਖਤਰਾ ਹੋਵੇ, ਕਿਉਂਕਿ ਜੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਆ ਜਾਂਦੀ ਹੈ ਤਾਂ ਸਿੱਧੀ ਟੱਕਰ ਸੁਖਬੀਰ ਸਿੰਘ ਬਾਦਲ ਨੂੰ ਹੋਵੇਗੀ, ਔਰ ਉਹ ਵੀ ਉਸ ਵੇਲੇ ਜਦੋਂ ਦਾਅਵਾ ਕੀਤਾ ਜਾ ਰਿਹਾ ਕਿ 15 ਲੱਖ ਦੀ ਆਰਗੈਨਿਕ ਭਰਤੀ ਹੈਗੀ ਹੈ, ਤੇ ਦੂਸਰੇ ਪਾਸੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਭਰਤੀ 30 ਲੱਖ ਵੀ ਕ੍ਰਾਸ ਕਰ ਚੁੱਕੀ ਹੈ, ਤੇ ਉਸ ਭਰਤੀ ਦੇ ਉੱਤੇ ਅਜੇ ਤੱਕ ਸਵਾਲ ਬਣੇ ਹੋਏ ਨੇ, ਅਜੇ ਤੱਕ ਸਵਾਲ ਉੱਠ ਰਹੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਤੇ ਨਾ ਕਿਤੇ ਡਰ ਤਾਂ ਹੋ ਸਕਦਾ ਹੈ, ਪੋਲੀਟੀਕਲ ਪ੍ਰੈਸ਼ਰ ਹੋ ਸਕਦਾ ਹੈ, ਪੋਲੀਟੀਕਲ ਫੀਅਰ ਹੋ ਸਕਦਾ ਹੈ, ਜਿਸ ਕਾਰਨ ਵਸ ਸੁਖਬੀਰ ਸਿੰਘ ਬਾਦਲ ਹੁਣ ਨਾਰਾਜ਼ ਹੋਏ ਲੀਡਰਾਂ ਨੂੰ ਵਾਪਸ ਸੱਦਦੇ ਨਜ਼ਰ ਆ ਰਹੇ ਆ। ਕੀ ਕੁਝ ਹੈਗਾ ਉਹ ਆਉਂਦੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਵੇਗਾ, ਤਰਨਤਾਰਨ ਜ਼ਿਮਨੀ ਚੋਣ ਵੀ ਹੋ ਜਾਵੇਗੀ ਔਰ ਉਹਦੇ ਦਰਮਿਆਨ ਕੀ ਕੁਝ ਵਾਪਰੇਗਾ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।